ਕਈ ਲੋਕ ਕਹਿੰਦੇ ਨੇ ਕਿਸੇ ਦੀ ਚੰਗੀ ਨਹੀਂ, ਮਾੜੀ ਨਹੀਂ, ਰੱਬ ਦਾ ਨਾਂ ਲੈਣਾ, ਸਾਨੂੰ ਦੁੱਖ ਕਿਉਂ ਲੱਗਦਾ ਹੈ? ਇਤਿਹਾਸ ਪੜ੍ਹ ਕੇ ਦੇਖੀਏ, ਨਿਰਦੋਸ਼ੀਆਂ ਤੇ ਹੀ ਮੁਸੀਬਤਾਂ ਢਹਿੰਦੀਆਂ ਨੇ। ਭਾਈ ਮਤੀ ਦਾਸ ਨੇ ਕੀ ਵਿਗਾੜਿਆ ਕਿਸੇ ਦਾ? ਸਤੀ ਦਾਸ ਨੇ ਕੀ ਵਿਗਾੜਿਆ? ਤਾਰੂ ਸਿੰਘ ਜੀ ਨੇ ਕੀ ਵਿਗਾੜਿਆ? ਲੱਖਾਂ ਸਿੱਖ ਸ਼ਹੀਦ ਹੋ ਗਏ, ਕੀ ਨੁਕਸਾਨ ਕੀਤਾ ਸੀ ਕਿਸੇ ਦਾ? ਕੁਛ ਨਹੀਂ। ਸੋ ਇਸ ਤਰੀਕੇ ਸੇ ਲਓ ਜੀ, ਅਸੀਂ ਤਾਂ ਭਜਨ ਪਾਠ, ਸਾਨੂੰ ਤੇ ਦੁੱਖ ਨਹੀਂ ਲੱਗਣਾ ਚਾਹੀਦਾ। ਸਦਨੇ ਕੀ ਵਿਗਾੜਿਆ ਕਿਸੇ ਦਾ? ਕੰਧ ਜੀ ਖੜਾ ਕਰਤਾ। ਉਹ ਕਹਿੰਦਾ ਹੈ ਸਰਬ ਸ਼ਕਤੀਮਾਨ, ਹੇ ਕਰੁਣਾ ਨਿਧਾਨ, ਹੇ ਦੀਨਾ ਬੰਧੂ, ਤੁਸੀਂ ਤਾਂ ਝੂਠਿਆਂ ਦੀ ਵੀ ਮਦਦ ਕਰਦੇ ਹੋ, ਮੈਂ ਸੁਣਿਆ। ਨਿਰਭ ਕੰਨਿਆ ਕੇ ਕਾਰਨੇ ਇੱਕ ਭਇਆ ਭੇਖ ਧਾਰੀ, ਕਾਮਾਰਥੀ ਸਵਾਰਥੀ ਬਾਕੀ ਪੈ ਸਵਾਰੀ। ਇਹ ਸ਼ਬਦ ਗੁਰੂ ਗ੍ਰੰਥ ਸਾਹਿਬ ਵਿੱਚ ਹੈ। ਉਹਦੀ ਮਦਦ ਕੀਤੀ। ਕੱਲ੍ਹ ਇਹ ਵਿਚਾਰ ਹੋਈ ਸੀ, ਆਕਾਸ਼ਬਾਣੀ ਹੋਈ, ਸਦਨਾਂ ਜੀ ਬਤੇਰੇ ਬੱਕਰਿਆਂ ਦੇ ਗਲ ਵੱਢੇ ਨੇ, ਜੇ ਤੇਰਾ ਵੱਢਿਆ ਜਾਏਗਾ ਤੇ ਕੋਈ ਗੁਨਾਹ ਤਾਂ ਨਹੀਂ ਹੋ ਚੱਲਿਆ, ਕੋਈ ਗੱਲ ਨਹੀਂ। ਉਦੋਂ ਨਹੀਂ ਸੀ ਤਰਸ ਆਉਂਦਾ ਜਦੋਂ ਕਿਸੇ ਤੇ ਛੁਰੀ ਚਲਾਉਂਦਾ ਸੀ, ਤੇਰੇ ਤੇ ਛੱਲ ਚੱਲਣ ਲੱਗੀ ਹੈ, ਹੁਣ ਵੀ ਕੱਟ ਲੈ। ਅਗਲੀ ਗੱਲ ਕਰਦਾ, ਤਬ ਗੁਣ ਕਾਹੇ ਜਗਤ ਗੁਰਾ ਜੋ ਕਰਮ ਨ ਨਸ਼ੈ। ਜੇ ਉਹ ਗਲ ਵੱਢਣ ਦਾ ਫਲ ਮੈਨੂੰ ਮਿਲਣਾ ਹੈ, ਕਰਮਾਂ ਦਾ ਫਲ ਮੈਨੂੰ ਮਿਲਣਾ ਹੈ, ਮੈਂ ਤੁਹਾਡੀ ਬੰਦਗੀ ਕਰਦਾ। ਜੋ ਕੀਤਿਆਂ ਦਾ ਫਲ ਭੋਗਣਾ ਹੀ ਪੈਣਾ ਹੈ, ਫਿਰ ਭਗਤੀ ਦਾ ਕੀ ਫਾਇਦਾ? ਸਿੰਘ ਸ਼ਰਨ ਕਤ ਜਾਈਐ, ਸ਼ੇਰ ਕੋਲ ਜਾ ਕੇ ਗਿੱਦੜਾਂ ਦਾ ਡਰ ਬਣਿਆ ਹੀ ਰਹਿਣਾ, ਕੀ ਫਾਇਦਾ? ਮੈਂ ਤਾਂ ਬੰਦਗੀ ਕਰਦਾ। ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਨੇ, ਫਲ ਤੇ ਵੇਹੋ ਪਾਈਐ। ਕਹਿੰਦੇ ਫਲ ਤੇ ਤੈਨੂੰ ਉਹੀ ਮਿਲਣਾ ਨਾ ਸਿੱਖਾ। ਦੱਸੋ ਮਹਾਰਾਜ ਕਿਹੜਾ? ਜੇ ਵੇਹੀ ਕਾਰ ਕਮਾਈਐ, ਜਿਹੋ ਜਿਹੇ ਕੰਮ ਕਰਦਾ ਰਿਹਾ, ਜਿਹੋ ਜਿਹਾ ਕੁਛ ਕਰਦਾ ਰਿਹਾ, ਬੀਜਦਾ ਰਿਹਾ, ਜੋ ਸਰੀਰ ਨਾਲ ਕਰਦਾ ਰਿਹਾ, ਉਹੀ ਤੇ ਮਿਲੇਗਾ ਫਲ ਤੇ ਵੇਹੋ ਪਾਈਐ, ਉਹੀ ਮਿਲੇਗਾ ਜੇ ਵੇਹੀ ਕਾਰ ਕਮਾਈਐ। ਜੇ ਹੋਵੇ ਪੂਰਬ ਲਿਖਿਆ ਮੱਥੇ ਦਾ ਲੇਖ, ਤਾਂ ਧੂੜ ਤਿਨਾਂ ਦੀ ਪਾਈਐ, ਨਾਮ ਜਪਣ ਵਾਲਿਆਂ ਦੀ। ਅੱਗੇ ਫੇਰ ਹਜ਼ੂਰ ਆਖਦੇ ਨੇ, ਮਤ ਥੋੜੀ ਸੇਵ ਗਵਾਈਐ।
ਸੇਵਾ ਕਰਦੇ ਕਰਦੇ, ਭਜਨ ਕਰਦੇ ਕਰਦੇ ਜੇ ਤੂੰ ਪਾਪ ਕਰਮ ਕਰਨ ਲੱਗ ਜਾਏ ਤੇ ਕਿਸੇ ਦੇ ਸੇਵਾ ਦਾ ਫਲ ਨਹੀਂ ਮਿਲਿਆ, ਨਹੀਂ ਮਿਲੇਗਾ। ਗਈ ਕੀਤੀ ਕਤਰੀ ਪੈ ਗਈ ਖੂਹ 'ਚ ਸਾਰੀ। ਇਹ ਤੈਨੂੰ ਪਤਾ ਹੈ ਕਿ ਮੈਂ ਸੇਵਾ ਕੀਤੀ ਹੈ, ਇਹ ਤੈਨੂੰ ਪਤਾ ਹੈ ਕਿ ਮੈਂ ਦਾਨ ਕੀਤਾ ਹੈ, ਇਹ ਤੈਨੂੰ ਪਤਾ ਹੈ ਮੈਂ ਪੁੰਨ, ਤੈਨੂੰ ਇਹ ਨਹੀਂ ਪਤਾ ਕਿ ਮੈਂ ਪਾਪ ਵੀ ਕੀਤਾ ਹੈ। ਰਤਵਾੜਾ ਸਾਹਿਬ ਮਹਾਂਪੁਰਸ਼ਾਂ ਨੇ ਦੀਵਾਨ ਲਾਇਆ ਰੋਪੜ ਜ਼ਿਲ੍ਹੇ 'ਚ, ਬੜੇ ਸਾਲ ਹੋ ਗਏ। ਮਹਾਂਪੁਰਸ਼ਾਂ ਦੀਆਂ ਸਾਖੀਆਂ ਸੁਣਾਉਣ ਡਏ ਸੀ। ਕਹਿੰਦੇ ਫਲਾਣਾ ਬੰਦਾ ਸੀ, ਨਾਂ ਲੈ ਲੈ ਕੇ ਦੱਸਣ, ਉਹਨੇ ਫਲਾਣੇ ਸੰਤਾਂ ਨੂੰ ਗਾਲਾਂ ਕੱਢੀਆਂ, ਕਹਿੰਦੀ ਅੰਸਾ ਹੀ ਖਤਮ ਹੋ ਗਈ, ਖੋਲੇ ਹੀ ਪਏ। ਉਹ ਮਨ ਵਿੱਚ ਇਹ ਕਿ ਮੈਂ ਇਹ ਮੈਂ ਐਂ ਕਰਦਾ, ਮੈਂ ਇੰਨੀਆਂ ਮਾਲਾ ਫੇਰਦਾ, ਇਹ ਪਤਾ ਹੈ ਕਿ ਮੈਂ ਸੇਵਾ ਕਰਦਾ, ਮੈਂ ਸਵੇਰੇ ਉੱਠਦਾ, ਮੈਂ ਨਹਾਉਂਦਾ, ਮੈਂ ਭਜਨ ਕਰਦਾ, ਮੈਂ ਦਾਨ ਕਰਦਾ, ਇਹ ਨਹੀਂ ਪਤਾ ਕਿ ਮੈਂ ਪਾਪ ਵੀ ਕਰੀ ਜਾਂਦਾ। ਮਤ ਥੋੜੀ ਇਹਨੂੰ ਕਹਿੰਦੇ ਨੇ ਸੇਵ ਗਵਾਈਐ। ਸੇਵਾ ਦਾ ਫਲ ਮੰਗਦਾ ਤੇ ਪਾਪਾਂ ਦਾ ਤੇਰੇ ਵੱਡਿਆਂ ਨੇ ਲੈਣਾ, ਉਹ ਵੀ ਤਾਂ ਕੀਤਾ। ਜੇ ਵੇਹੋ ਜੇ ਵੇਹੀ ਕਾਰ ਕਮਾਈ ਹੈ, ਫਲ ਤੇ ਵੇਹੋ ਪਾਈਐ। ਕਿਹਾ ਕਰਨਾ ਗਰੀਬਾਂ ਨਾਥਾਂ, ਦਿੱਤਾ ਲੈਣਾ ਗਰੀਬਾਂ ਨਾਥਾਂ। ਬੀਜਿਆ ਤੇ ਵੱਢਣਾ ਹੈ, ਖੇਤ ਸਰੀਰ ਜੋ ਬੀਜਿਆ ਸੋ ਅੰਤ ਖਲੋਇਆ ਆਏ। ਬੀਜਣ ਲੱਗੇ ਸੋਚਣਾ ਸੀ ਮੁਖ ਵਿੱਚ ਸ਼ਰਾਬ ਨਾ ਪਾਵਾਂ, ਕਿਸੇ ਦੀ ਜਾਨ ਲੈ ਕੇ ਮੁਖ ਵਿੱਚ ਮਾਸ ਨਾ ਪਾਵਾਂ, ਲਹੂ ਨਾ ਪਾਵਾਂ, ਰੱਬ ਨੇ ਰੋਟੀ ਦਿੱਤੀ ਹੈ ਖਾ, ਕੋਈ ਵਿਚਾਰ ਨਹੀਂ। ਕੰਨਾਂ ਵਿੱਚ ਨਿੰਦਿਆ ਨਾ ਪਾਵਾਂ, ਕੋਈ ਵਿਚਾਰ ਨਹੀਂ। ਅੱਖਾਂ ਨਾਲ ਠੀਕ ਦੇਖ ਲਵਾਂ, ਕਰਮ ਬੀਜੇ ਜਾਂਦੇ ਨੇ ਅੱਖਾਂ ਨਾਲ, ਕੰਨਾਂ ਨਾਲ, ਜ਼ਬਾਨ ਨਾਲ, ਹੱਥਾਂ ਨਾਲ ਬੁਰਾ ਕਿਸੇ ਦਾ ਨਾ ਕਰਾਂ, ਕੋਈ ਵਿਚਾਰ ਨਹੀਂ। ਕਰਮ ਜਿਹੜੇ ਹੱਥਾਂ ਪੈਰਾਂ ਨਾਲ, ਅੱਖਾਂ ਨਾਲ, ਕੰਨਾਂ ਨਾਲ, ਜ਼ਬਾਨ ਨਾਲ ਕਰਦਾ ਨਾ, ਉਹੀ ਇਹਨੂੰ ਭੋਗਣੇ ਪੈਂਦੇ ਨੇ। ਕਰਮ ਬਣਦੇ ਹੀ ਆਪਣੇ ਬਣਾਏ ਹੋਏ ਨੇ, ਕੋਈ ਨਹੀਂ ਬਣਾ ਕੇ ਸਾਡੇ ਘਰ ਸੁੱਟ ਜਾਂਦਾ ਕਰਮ, ਆਪ ਹੀ ਬਣਾਈ ਦੇ। ਫਲ ਤੇ ਵੀ ਉਹ ਪਾਈਐ। ਆਸਾ ਦੀ ਵਾਰ ਤਾਂ ਕਈਆਂ ਨੂੰ ਰੋਜ਼ ਸੁਣਨ ਵਾਸਤੇ ਮਿਲਦੀ ਹੈ, ਪਰ ਨਹੀਂ ਕਿ ਵਿਰਲਾ ਹੀ ਹੈ ਜੀ। ਵੇਹੀ ਕਾਰ ਕਮਾਈ ਹੈ। ਪਰਮੇਸ਼ਰ ਜੀ ਕਹਿੰਦੇ ਸਦਨਿਆ ਇਹ ਤੈਨੂੰ ਚੇਤਾ ਮੈਂ ਮਾਲਾ ਫੇਰਦਾ, ਮੈਂ ਸਵੇਰੇ ਉੱਠਦਾ, ਮੈਂ ਬੰਦਗੀ ਕਰਦਾ, ਮੈਂ ਭਜਨ ਕਰਦਾ, ਜਿਹੜੇ ਗਲ ਵੱਢਦਾ ਰਿਹਾ ਉਹ ਭੁੱਲ ਗਿਆ, ਉਹਦੇ ਬਦਲੇ ਹੀ ਤੇਰਾ ਗਲ ਵੱਢਿਆ ਜਾ ਰਿਹਾ। ਹੁਣ ਰੱਬ ਨੂੰ ਤਾਨੇ ਮਿਹਣੇ ਦਿੰਦਾ, ਫਿਰ ਭਗਤੀ ਦਾ ਤੇ ਕੋਈ ਫਾਇਦਾ ਹੀ ਨਾ ਹੋਇਆ। ਇਉਂ ਕਹਿੰਦਾ ਹੈ।
ਭਗਤੀ ਕੀਤੀ ਦਾ ਕੀ ਫਾਇਦਾ ਸੱਚੇ ਪਾਤਸ਼ਾਹ, ਕਰਮਾਂ ਦਾ ਜੇ ਨਾਸ ਨਾ ਹੋਇਆ। ਭਗਤੀ ਕੀਤੀ ਦਾ ਕੀ ਫਾਇਦਾ ਸੱਚੇ ਪਾਤਸ਼ਾਹ, ਕਰਮਾਂ ਦਾ ਜੇ ਨਾਸ ਨਾ ਹੋਇਆ।
ਭਗਤੀ ਕੀਤੀ ਦਾ ਕੀ ਫਾਇਦਾ ਸੱਚੇ ਪਾਤਸ਼ਾਹ, ਕਰਮਾਂ ਦਾ ਜੇ ਨਾਸ ਨਾ ਹੋਇਆ। ਕੀਤੀ ਦਾ ਕੀ ਫਾਇਦਾ ਸੱਚੇ ਪਾਤਸ਼ਾਹ, ਕਰਮਾਂ ਦਾ ਜੇ ਨਾਸ ਨਾ ਹੋਇਆ। ਕਰਮਾਂ ਦਾ ਜੇ ਨਾਸ ਨਾ ਹੋਇਆ।
ਪਿਆਰੇ ਜੀ, ਕਰਮਾਂ ਦਾ ਜੇ ਨਾਸ ਨਾ ਹੋਇਆ। ਪਿਆਰੇ ਜੀ, ਕਰਮਾਂ ਦਾ ਜੇ ਨਾਸ ਨਾ ਹੋਇਆ।
ਪਿਆਰੇ ਜੀ, ਕਰਮਾਂ ਦਾ ਜੇ ਨਾਸ ਨਾ ਹੋਇਆ। ਜੀ, ਕਰਮਾਂ ਦਾ ਜੇ ਨਾਸ ਨਾ ਦਾ ਜੇ ਨਾਸ ਨਾ ਹੋਇਆ। ਪਿਆਰੇ ਜੀ,
ਭਗਤੀ ਕੀਤੀ ਦਾ ਕੀ ਫਾਇਦਾ ਸੱਚੇ ਪਾਤਸ਼ਾਹ, ਕਰਮਾਂ ਦਾ ਜੇ ਨਾਸ ਨਾ ਹੋਇਆ। ਭਗਤੀ ਕੀਤੀ ਦਾ ਕੀ ਫਾਇਦਾ ਸੱਚੇ ਪਾਤਸ਼ਾਹ, ਕਰਮਾਂ ਦਾ ਜੇ ਨਾਸ ਨਾ ਹੋਇਆ।
ਭਗਤੀ ਕੀਤੀ ਦਾ ਕੀ ਫਾਇਦਾ ਸੱਚੇ ਪਾਤਸ਼ਾਹ, ਕਰਮਾਂ ਦਾ ਜੇ ਨਾਸ ਨਾ ਹੋਇਆ। ਕੀਤੀ ਦਾ ਕੀ ਫਾਇਦਾ ਸੱਚੇ ਦਾ ਕੀ ਫਾਇਦਾ।
ਅਜੇ ਪਿਛਲੇ ਜਨਮ ਦੀ ਵੀ ਸੇਵਾ ਭਜਨ ਬੰਦਗੀ ਨਾਲ ਹੈ। ਕੱਲ ਵਿਚਾਰ ਹੋਈ ਸੀ ਵੀ ਪਿਛਲੇ ਜਨਮ ਵਿੱਚ ਸਦਨਾ ਬਨਾਰਸ ਵਿੱਚ ਹੁੰਦਾ ਸੀ। ਤਬ ਗੁਣ ਕਾਹੇ ਜਗਤ ਗੁਰਾ, ਜੋ ਕਰਮ ਨਾ ਨਾਸੈ, ਸਿੰਘ ਛਿਨ ਕਤ ਜਾਈਐ ਜੋ ਜੰਬ ਗ੍ਰਸੈ। ਫਿਰ ਅੰਤਰਾਤਮਿਕ ਆਕਾਸ਼ ਬਾਣੀ ਹੋਈ, ਅੱਛਾ ਕੋਈ ਗੱਲ ਨਹੀਂ, ਤੇਰੀ ਮਦਦ ਕਰਾਂਗੇ।
ਇੱਟਾਂ ਲੱਗਦੀਆਂ ਜਾ ਰਹੀਆਂ ਨੇ, ਗਾਰਾ ਸੁੱਟੀ ਜਾਂਦੇ ਨੇ, ਕੰਧ ਗੋਡਿਆਂ ਤੱਕ ਆ ਗਈ ਹੈ, ਮਦਦ ਕਰਾਂਗੇ, ਮਰ ਜਾਵਾਂਗੇ ਬਾਅਦ ਚ, ਫਿਰ ਤੁਹਾਡੀ ਮਦਦ ਦਾ ਕੀ ਫਾਇਦਾ? ਏਕ ਬੂੰਦ ਜਲ ਕਾਰਨੇ ਚਾਤ੍ਰਿਕ ਦੁੱਖ ਪਾਵੈ। ਪਪੀਆ ਮਰ ਗਿਆ ਤਰਸਦਾ ਇੱਕ ਬੂੰਦ ਨੂੰ। ਬੂੜ ਮੂਏ, ਜਦੋਂ ਹੁਣ ਮਰ ਹੀ ਗਿਆ ਉਹਨੂੰ ਭਾਵੇਂ ਹੁਣ ਸਮੁੰਦਰ 'ਚ ਡੋਬ ਦੋ ਸਵਾਂਤੀ ਬੂੰਦਾਂ ਦੀ, ਕੋਈ ਫਾਇਦਾ ਨਹੀਂ। ਮਹਾਰਾਜ ਕਹਿੰਦੇ ਸਦਨਿਆ ਹੌਸਲਾ ਕਰ, ਜਦੋਂ ਕਹਿ ਦਿੱਤਾ ਤੇਰੀ ਮਦਦ ਕਰਾਂਗੇ, ਕਦੋਂ ਕਰੋਗੇ? ਬੇੜੀ ਵਿੱਚ ਬੈਠ ਕੇ ਪਾਰ ਹੋਣਾ ਸੀ, ਜਦ ਡੁੱਬ ਕੇ ਮਰ ਗਿਆ, ਕਦੀ ਉੱਧਰ ਕਦੀ ਉੱਧਰ ਮੁਰਦੇ ਨੂੰ ਲਈ ਫਿਰ। ਮਦਦ ਹੁੰਦੀ ਜਿਉਂਦਿਆਂ ਦੀ, ਮਰੇ ਨੂੰ ਪਾਰ ਆਰ ਕੋਈ ਫਾਇਦਾ? ਇਸ ਕਰਕੇ ਏਕ ਬੂੰਦ ਜਲ ਕਾਰਨੇ ਚਾਤ੍ਰਿਕ ਦੁੱਖ ਪਾਵੈ। ਪ੍ਰਾਣ ਜੋ ਥਾਕੇ ਥਿਰਨੀ ਕੋ ਕੈਸੇ ਬਰਮਾਵੈ। ਪ੍ਰਾਣ ਜੋ ਥਾਕੇ ਥਿਰਨੀ ਕੋ ਕੈਸੇ ਬਰਮਾਓ, ਬੂੜ ਮੁਏ ਨੌਕਾ ਮਿਲੇ ਕਉ ਕਾਹੇ ਚੜਾਓ। ਫਿਰ ਬੇੜੀ ਚ ਕਦੇ ਉੱਧਰ ਕਦੇ ਉੱਧਰ ਮਰੇ ਨੂੰ ਲਈ ਫਿਰੇ, ਕੋਈ ਨਹੀਂ ਫਾਇਦਾ ਤੁਹਾਡੀ ਮਦਦ ਦਾ। ਮਦਦ ਤਾਂ ਹੁਣ ਕਰਨੀ ਸੀ। ਕੰਧ ਤਾਂ ਲੱਕ ਤੱਕ ਆ ਗਈ, ਰੱਦੇ ਚਾਰ ਹੋਰ ਲੱਗਣੇ ਨੇ, ਛੁੱਟੀ ਬਸ। ਤੁਸੀਂ ਕਦੋਂ ਆਓਗੇ, ਕਦੋਂ ਮਦਦ ਕਰੋਗੇ? ਕਿਲੇ ਦੀ ਕੰਧ ਬਣਦੀ ਜਾ ਰਹੀ ਹੈ। ਜਦੋਂ ਦੇਖਿਆ ਨਾ ਹੁਣ ਨੇੜੇ ਹੀ ਹੈ ਕੰਮ, ਫਿਰ ਕਿਉਂਕਿ ਮਹਾਰਾਜ ਮਦਦ ਤੇ ਕਰਦਾ ਹੈ ਸਭ ਦੀ। ਰੱਬ ਨੇ ਕਿਹਾ ਸੀ ਦੁਨੀਆ ਤੇ ਚੱਲਿਆ ਨਾਮ ਜਪੀ ਮੈਨੂੰ ਭੁੱਲੀ ਨਾ, ਇਹ ਭੁੱਲ ਜਾਂਦਾ। ਹਰ ਇੱਕ ਇਨਸਾਨ ਤੇ ਇਸ ਮਾਤ ਲੋਕ ਇਸ ਧਰਤੀ ਤੇ ਇੱਕ ਦਿਨ ਇੱਕ ਟਾਈਮ ਇਹੋ ਜਿਹਾ ਹੁੰਦਾ ਜਦੋਂ ਆਪਣੇ ਮੂੰਹ ਤੋਂ ਕਹਿੰਦਾ ਹੁਣ ਮੇਰਾ ਕੋਈ, ਰੱਬ ਕਹਿੰਦੇ ਚੰਗਾ ਹੁਣ ਤੇਰੀ ਸੁਣ ਲੈਨੇ। ਹਰ ਇੱਕ ਜੋ ਵੀ ਇਨਸਾਨ ਆਮ ਬੰਦਾ ਹੈ, ਕਹਿੰਦੇ ਹੁਣ ਜਦੋਂ ਤੇਰਾ ਕੋਈ ਵੀ ਨਹੀਂ, ਉਦੋਂ ਵੀ ਕਹਿੰਦਾ ਸੀ ਜਦੋਂ ਜਨਮ ਹੋਣਾ ਸੀ, ਹੁਣ ਹੁਣ ਤੂੰ ਯਾਦ ਕੀਤਾ ਜਦੋਂ ਕੋਈ ਵੀ ਨਹੀਂ। ਦ੍ਰੋਪਦੀ ਜਦੋਂ ਦੇਖਿਆ ਵੀ ਕੋਈ ਵੀ ਨਹੀਂ, ਫਿਰ ਮਦਦ ਹੋਈ। ਸੋ ਇਸ ਕਰਕੇ ਆਕਾਸ਼ ਬਾਣੀ ਹੋਈ, ਸਦਨਾ ਤੂੰ ਤਾਂ ਇਉਂ ਤਾਨੇ ਮਿਹਣੇ ਮਾਰਨਾ ਹੈ ਜਿਵੇਂ ਕਿਤੇ ਰੱਬ ਨਾਲ ਸ਼ਰੀਕਾ ਵੱਢਿਆ ਹੁੰਦਾ। ਇਹ ਰਸਤਾ ਇਹੋ ਜਿਹਾ ਨਹੀਂ। ਇੱਕ ਸਦਨਾ ਨਹੀਂ, ਕੋਈ ਕਿਸੇ ਦੇ ਦੁੱਖ ਮੁਸੀਬਤ ਬਣਦੀ ਹੈ। ਅਸੀਂ ਗੁਰਦੁਆਰੇ ਜਾ ਕੇ ਕੀ ਕਰਨਾ, ਸਾਡਾ ਤੇ ਆ ਕੰਮ ਹੀ ਨਹੀਂ ਹੈ। ਅਸੀਂ ਰੱਬ ਤੋਂ ਕੀ ਲੈਣਾ? ਅੱਗੇ ਸਰੀਰ ਕਿਹਦੇ ਤੋਂ ਲਿਆ ਸੀ? ਰੱਬ ਨੇ ਹੀ ਦਿੱਤਾ ਸਾਰਾ ਕੁਝ, ਕਿ ਕਿਸੇ ਹੋਰ ਨੇ ਦੇ ਦਿੱਤਾ ਸੀ? ਧਰਤੀ ਵੀ ਰੱਬ ਦੀ ਹੈ, ਫਿਰ ਆਪਣੀ ਬਣਾ ਕੇ ਉਹਦੇ ਤੇ ਰਹੋ। ਹਵਾ ਵੀ ਉਹਦੀ ਹੈ ਜਿਹਦੇ ਨਾਲ ਸਾਹ ਲਏ ਜਾ ਰਹੇ, ਸਾਰਾ ਕੁਝ ਤੇ ਹੈ ਹੀ ਉਹਦਾ ਹੀ ਹੈ, ਪਰ ਮੁੱਕਰ ਰਿਹਾ। ਰੱਬ ਨੇ ਮੈਨੂੰ ਕੀ ਦਿੱਤਾ? ਇੱਕ ਬੰਦਾ ਮਿਲਿਆ ਐਮਪੀ ਚ, ਉਹਦੇ ਹੱਥ ਕੱਟੇ। ਉਹ ਕਹਿੰਦਾ ਮੈਨੂੰ ਹੁਣ ਪਤਾ ਲੱਗਾ ਕਿ ਹੱਥ ਕਿੰਨੇ ਕੀਮਤੀ ਨੇ, ਮਸ਼ੀਨ 'ਚ ਆ ਗਏ ਸੀ। ਮੈਂ ਵੀ ਕਹਿੰਦਾ ਹੁੰਦਾ ਸੀ ਰੱਬ ਨੇ ਕੀ ਦਿੱਤਾ। ਕਹਿੰਦਾ ਬੜਾ ਔਖਾ ਹੱਥਾਂ ਤੋਂ ਬਿਨਾਂ। ਜਦੋਂ ਕੋਈ ਚੀਜ਼ ਕੋਲ ਹੁੰਦੀ ਹੈ ਨਾ, ਉਦੋਂ ਨਹੀਂ ਕਦਰ, ਜਦੋਂ ਉਹ ਨਾ ਰਹੇ ਫਿਰ ਉਹਦੇ ਗੁਣ ਦੱਸਦਾ, ਇਹਦਾ ਆ ਵੀ ਫਾਇਦਾ ਸੀ, ਇਹਦਾ ਆ ਵੀ ਫਾਇਦਾ ਸੀ, ਇਹਦਾ ਆ ਵੀ ਫਾਇਦਾ ਸੀ। ਐਸਾ ਜਦੋਂ ਹੈ ਉਦੋਂ ਉਦੋਂ ਨਹੀਂ ਫਾਇਦੇ ਗਿਣੇ ਜਾਂਦੇ। ਫਿਰ ਹੱਥਾਂ ਦੀ ਮਹਿਮਾ ਦਾ ਪਤਾ ਲੱਗਾ। ਸੋ ਇਸ ਤਰ੍ਹਾਂ ਜਦੋਂ ਇਹ ਆਖਿਆ ਫਿਰ ਸਦਨਾ ਨਿਮਰਤਾ ਵਿੱਚ ਆਇਆ, ਮੈਂ ਨਹੀਂ ਕਿਛ ਹਉ ਨਹੀਂ ਕਿਛ ਆਹੇ ਨਾ ਮੋਰ, ਮੇਰਾ ਕੁਝ ਵੀ ਨਹੀਂ ਹੈ। ਸਰੀਰ ਵੀ ਤੁਹਾਡਾ ਦਿੱਤਾ ਹੋਇਆ, ਮਾਰੋ ਰੱਖੋ ਜਿਵੇਂ ਤੁਹਾਨੂੰ ਠੀਕ ਲੱਗੇ। ਕੁਛ ਵੀ ਨਹੀਂ ਹੈ ਇੱਥੇ ਮਾਤ ਲੋਕ ਵਿੱਚ ਮੇਰਾ। ਤੇ ਜਿਹੜੇ ਕਹਿੰਦੇ ਮੇਰਾ ਹੈ, ਉਹਨਾਂ ਦਾ ਕੁਝ ਆਮ ਵਿਚਾਰ ਕਰਕੇ ਦੇਖਿਆ ਜਾਏ, ਉਹ ਜਿਹੜਾ ਕਹਿੰਦੇ ਨੇ ਮੇਰੇ ਮਹਾਰਾਜ, ਉਹ ਵੀ ਉੱਤੋਂ ਉੱਤੋਂ ਕਹਿ ਦਿੰਦੇ ਮੇਰੇ ਤੇ ਸੱਚੇ ਪਾਤਸ਼ਾਹ ਨੇ। ਚੰਗਾ ਹੁਣ ਇਸੇ ਗੱਲ ਤੇ ਪੱਕਾ ਰਹੀਂ। ਮੇਰਾ ਘਰ, ਮੇਰੀਆਂ ਧੀਆਂ, ਮੇਰੇ ਬੱਚੇ, ਮੇਰਾ ਕੋਠਾ, ਮੇਰੀ ਜ਼ਮੀਨ, ਮੇਰੇ ਮਹਾਰਾਜ। ਮਾੜੀ ਜਿਹੀ ਬਣ ਗਈ ਮੁਸੀਬਤ, ਹੁਣ ਨਹੀਂ ਤੇਰੇ ਮਹਾਰਾਜ। ਕੇਤੀਏ ਦੋਖ ਭੂਖ ਸਦ ਮਾਰੇ ਪੀ ਦਾਤਰੀ ਦਤਾਰ। ਕਹਿੰਦਾ ਨਹੀਂ, ਰੱਬ ਨੇ ਤਾਂ ਮੇਰਾ ਛੱਡਿਆ ਹੀ। ਰੱਬ ਨੂੰ ਕੀ ਲੋੜ ਕਿਸੇ ਦਾ ਸ਼ਰੀਕਾ, ਤਾਂ ਸਾਰਿਆਂ ਤੇ ਕਿਰਪਾ ਕਰਦਾ ਹੈ। ਸਭਨਾ ਉੱਪਰ ਨਜ਼ਰ ਹੈ ਤੇਰੀ, ਕਿਸੇ ਥੋੜੀ ਕਿਸੇ ਉੱਤੋਂ ਤੋਂ ਕਹਿੰਦਾ ਸੀ ਮਹਾਰਾਜ ਮੇਰੇ। ਮਾੜੀ ਜਿਹੀ ਕਸਵੱਟੀ ਲੱਗੀ ਤੇ ਆਓ ਗਿਆ ਬਾਣੀ ਵਿੱਚ ਇਉਂ ਦੱਸਿਆ।
ਜਦੋਂ ਲੱਗਦੀ ਏ ਰਾਮ ਕਸੌਟੀ, ਪਾਸ ਹੁੰਦੇ ਮਰ ਜੀਵੜੇ। ਲੱਗਦੀ ਏ ਰਾਮ ਕਸੌਟੀ, ਪਾਸ ਹੁੰਦੇ ਮਰ ਜੀਵੜੇ।
ਜਦੋਂ ਲੱਗਦੀ ਏ ਰਾਮ ਕਸੌਟੀ, ਪਾਸ ਹੁੰਦੇ ਮਰ ਜੀਵੜੇ। ਜਦੋਂ ਲੱਗਦੀ ਏ ਰਾਮ ਕਸੌਟੀ, ਪਾਸ ਹੁੰਦੇ ਮਰ ਮਰ ਜੀਵੜੇ।
ਜਦੋਂ ਲੱਗਦੀ ਏ ਰਾਮ ਕਸੌਟੀ ਜੀ, ਪਾਸ ਹੁੰਦੇ ਮਰ ਜੀਵੜੇ। ਜਦੋਂ ਲੱਗਦੀ ਏ ਰਾਮ ਕਸੌਟੀ, ਪਾਸ ਹੁੰਦੇ ਮਰ ਜੀਵੜੇ।
ਜਦੋਂ ਲੱਗਦੀ ਏ ਰਾਮ ਕਸੌਟੀ, ਪਾਸ ਹੁੰਦੇ ਮਰ ਜੀਵੜੇ। ਜਦੋਂ ਲੱਗਦੀ ਏ ਰਾਮ
ਮੇਰੇ ਪਿਆਰੇ ਪਾਸ ਹੁੰਦੇ ਮਰ ਜੀਵੜੇ। ਵਾ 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 ਪਾਸ ਹੁੰਦੇ ਮਰ ਜੀਵੜੇ।
ਮੇਰੇ ਪਿਆਰੇ ਜੀ ਪਾਸ ਹੁੰਦੇ ਮਰ ਜੀਵੜੇ।
ਜਦੋਂ ਲੱਗਦੀ ਏ ਰਾਮ ਕਸੌਟੀ ਜੀ, ਪਾਸ ਹੁੰਦੇ ਮਰ ਜੀਵੜੇ। ਲੱਗਦੀ ਏ ਰਾਮ ਕਸੌਟੀ, ਪਾਸ ਹੁੰਦੇ ਮਰ ਜੀਵੜੇ।
ਜਦੋਂ ਲੱਗਦੀ ਏ ਰਾਮ ਕਸੌਟੀ, ਪਾਸ ਹੁੰਦੇ ਮਰ, ਜਦੋਂ ਲੱਗਦੀ ਏ
ਕਬੀਰ ਕਸੌਟੀ ਰਾਮ ਕੀ,
ਕਸੌਟੀ ਰਾਮ ਝੂਠਾ ਟਿਕੇ ਨਾ ਕੋਈ।
ਰਾਮ ਕਸੌਟੀ।
ਮੋਤ ਹੈ
ਜਦੋਂ ਸਿੱਖਾਂ ਦਾ ਯੁੱਧ ਹੋਇਆ ਸੀ ਉਹ ਲక్ష్ਮਣ ਸਾਧ ਨਾਲ, ਤੁਸੀਂ ਸਾਰਿਆਂ ਸੁਣੀ, ਉਹਨਾਂ ਦਾ ਪੋਤਰਾ ਇੱਕ ਦਾ ਮਿਲਿਆ, ਕਹਿੰਦੇ ਸਾਡੇ ਦਾਦਾ ਜੀ ਸੀ ਵੀ ਜਾਣਾ ਬਾਈ ਨਨਕਾਣਾ ਸਾਹਿਬ ਜਾਣਾ। ਇੱਕ ਹੋਰ ਚੱਲ ਪਿਆ ਪਿੰਡ 'ਚ। ਜਦੋਂ ਅੱਗੋਂ ਵਰੀ ਨਾ ਗੋਲੀ, ਕਹਿੰਦਾ ਮੈਂ ਤਾਂ ਚੱਲਿਆ। ਕਹਿੰਦਾ ਵਾਹ, ਤੇਰੇ ਵਰਗਿਆਂ ਦੀ ਲੋੜ। ਸੂਰਮੇ ਛਾਲਾਂ ਮਾਰ ਮਾਰ ਅੱਗੇ ਗਏ, ਚਾਅ ਚੜ੍ਹਦਾ ਜਿਉਂ ਖੜਾਕ ਹੁੰਦਾ। ਕਹਿੰਦੇ ਗੁਰੂ ਮਹਾਰਾਜ ਦੇ ਸਾਡਾ ਸਿਰ ਕਿਤੇ ਧਰਮ ਲੇਖੇ ਲੱਗ ਜੇ, ਕਿਤੇ ਗੁਰਦੁਆਰੇ ਦੇ ਲੇਖੇ ਲੱਗ ਜਾਏ, ਬੇਅਦਬੀ ਹੋ ਰਹੀ ਹੈ ਇੱਥੇ, ਪਿੱਛੇ ਨਹੀਂ ਹਟਦੇ। ਫਿਰ ਕਬੀਰ ਕਸੌਟੀ ਰਾਮ ਕੀ ਝੂਠਾ ਟਿਕੈ ਨ ਕੋਏ, ਰਾਮ ਕਸੌਟੀ ਸੋ ਸਾ ਜੋ ਮਰ ਜੀਵਾ। ਜਿਹੜੇ ਅੱਗੇ ਹੀ ਹੈ ਨਹੀਂ, ਸਦਨਾ ਤਾਂ ਦਿੰਦਾ ਤਾਨੇ ਮਿਹਣੇ। ਫਿਰ ਪਰਮੇਸ਼ਰ ਜੀ ਕਹਿਣ ਲੱਗੇ, ਸਦਨਾ ਜੀ ਜਰਾ ਦੇਖ ਆਉਣ ਵਾਲਾ ਸਮਾਂ। ਪਰਮੇਸ਼ਰ ਜੀ ਨੇ ਪਲ ਚ ਦਿਖਾਇਆ। ਤਿੰਨ ਹੁੰਦੇ ਨੇ ਭੂਤ, ਭਵਿੱਖਤ, ਵਰਤਮਾਨ। ਆਉਣ ਵਾਲਾ ਹੱਸ ਹੱਸ ਕੇ ਫਾਂਸੀਆਂ ਦੇ ਤਖਤਿਆਂ ਤੇ ਚੜ੍ਹ ਰਹੇ ਨੇ, ਆਰਿਆਂ ਨਾਲ ਵੱਢੇ ਜਾ ਰਹੇ ਨੇ, ਸ਼ਹੀਦ ਹੋ ਰਹੇ ਨੇ। ਕਮਾਲ ਹੈ। ਇਹ ਵੀ ਧਿਆਨ ਤੈਨੂੰ ਤੇ ਇੱਟਾਂ 'ਚ ਖਿਲਾ ਰਿਹਾ, ਐਵੇਂ ਡੁਸ ਡੁਸ ਕਰੀ ਜਾਂਦੇ। ਅੱਛਾ ਤੇਰੀ ਮਦਦ ਕਰਦੇ। ਦੇਖ ਲਿਆ, ਕਹਿੰਦਾ ਮਹਾਰਾਜ ਇਹ ਜਿਹਾ ਸਮਾਂ ਆਉਣ ਵਾਲਾ ਹੈ। ਮੈਂ ਨਹੀਂ ਕਿਛੋ ਨਹੀਂ ਕਿਛ ਆਏ ਨ ਮੋਰਾ, ਔਸਰ ਲੱਜਾ ਰੱਖ ਲੈ ਸਦਨਾ ਜਨ ਤੋਰਾ। ਮੈਨੂੰ ਆਪਣਾ ਜਾਣ ਕੇ ਕਿਰਪਾ ਦ੍ਰਿਸ਼ਟੀ ਕਰੋ, ਮਿਹਰ ਕਰੋ, ਬਖਸ਼ਿਸ਼ ਕਰੋ, ਕਿਰਪਾ ਕਰੋ ਤੇ ਮੈਨੂੰ ਰੱਖੋ। ਇਉਂ ਕਹਿੰਦੇ ਦਾਤਾ ਮੈਂ ਸਦਨਾ ਜਨ ਤੇਰਾ, ਜਿਵੇਂ ਭਾਵੇ ਤਿਵੇਂ ਰੱਖ ਲੈ। ਮੈਂ ਸਦਨਾ ਜਨ ਤੇਰਾ, ਜਿਵੇਂ ਭਾਵੇ ਤਿਵੇਂ ਰੱਖ ਲੈ।
ਮੈਂ ਸਦਨਾ ਜਨ ਤੇਰਾ, ਜਿਵੇਂ ਭਾਵੇ ਤਿਵੇਂ ਰੱਖ ਲੈ। ਮੈਂ ਸਦਨਾ ਜਨ ਤੇਰਾ, ਜਿਵੇਂ ਭਾਵੇ ਜਿਵੇਂ ਭਾਵੇ ਤਿਵੇਂ ਰੱਖ ਲੈ।
ਮੈਂ ਨਹੀਂ ਕਿਛ ਹੋ ਨਹੀਂ ਕਿਛ ਆਏ ਨ ਮੋਰਾ, ਅਵਸਰ ਹਾਂਜੀ, ਅਵਸਰ ਲੱਜਾ ਰੱਖ ਲੈ ਸੱਜਣਾ ਜਨ ਤੇਰਾ, ਕਿਆ ਮੂੰਹ ਬੋਲੇ ਗੁਣ ਬਿਹੂਨ, ਕਿਆ ਮੂੰਹ ਬੋਲੇ ਗੁਣ ਬਿਹੂਨ, ਨਾ ਜਪਿਆ ਨਾ ਤੇਰਾ।
ਰੱਖ ਲੈ ਸਦਨਾ ਜਨ ਤੋਰਾ।
ਅਵਸਰ ਲੱਜਾ ਮੈਂ ਨਹੀਂ ਕਿਛ ਆਉ ਨਹੀਂ ਕਿਛ ਆਹੇ ਨ ਮੋਰਾ।
ਨਹੀਂ ਕਿਛ ਅਵਸਰ ਲੱਜਾ ਰਾਖ ਲੈ।
ਜਦੋਂ ਇਹ ਅਰਦਾਸ ਕੀਤੀ, ਕਿਲੇ ਦੀ ਕੰਧ ਫਟੀ, ਰਾਜੇ ਦੇ ਮੱਥੇ ਤੇ ਵੱਜੀ ਇੱਟ, ਉਹਦੇ ਉਹ ਡਿੱਗ ਪਿਆ। ਵਜ਼ੀਰ ਦੇ ਗੋਡੇ ਟੁੱਟ ਗਏ, ਕੋਈ ਕਿਸੇ ਦੇ ਵੱਜੀ, ਕੋਈ ਕਿਸੇ ਦੇ ਵੱਜੀ, ਸਭ ਲੇਟੀ ਜਾਣ। ਸਦਨਾ ਆਰਾਮ ਨਾਲ ਹੀ ਬਾਹਰ, ਕੋਈ ਹੱਥ ਕੜੀ ਨਹੀਂ, ਕੋਈ ਬੇੜੀ ਨਹੀਂ, ਕੋਈ ਦੁੱਖ ਨਹੀਂ, ਕੋਈ ਕੁਛ ਨਹੀਂ। ਸਭ ਭਗਤ ਜੀ ਦੇ ਚਰਨੀ ਡਿੱਗੇ, ਧੰਨ ਹੋ ਮਹਾਰਾਜ, ਤੁਸੀਂ ਤਾਂ ਬਹੁਤ ਵੱਡੇ ਭਗਤ ਹੋ, ਸਾਨੂੰ ਖਿਮਾ ਕਰੋ। ਸਾਡੀ ਤਾਂ ਮੱਤ ਮਾਰੀ ਸੀ ਨਾ ਪੰਡਤਾਂ ਨੇ, ਲਾ ਲਾ ਟੇਵੇ ਸਾਨੂੰ ਪੁੱਠੀ ਮੱਤ ਦਿੱਤੀ। ਸਦਨਾਂ ਜੀ ਨਦੀ ਦੇ ਕੰਢੇ ਆ ਕੇ ਭਗਤੀ ਕਰਦੇ ਨੇ, ਬੰਦਗੀ ਕਰਦੇ ਨੇ, ਸਿਮਰਨ ਕਰਦੇ।